ਖਬਰਾਂ ਦੀ ਸ਼ੁਰੂਆਤ ਕਰੀਏ ਸਰਕਾਰਾਂ ਦੇ ਕੰਮਾਂ ਤੋਂ ਤੇ ਸਰਕਾਰਾਂ ਜਿਹੜੇ ਦਾਅਵੇ ਕਰਦੀਆਂ ਤੇ ਜੋ ਬਾਅਦ ਚ ਕਹਿੰਦੀਆਂ ਨੇ। ਖਬਰ ਇਹ ਕਹਿ ਰਹੀ ਹੈ ਜੋ ਪਿਛਲੇ ਦਿਨਾਂ ਦੇ ਵਿੱਚ ਸ਼ੰਭੂ ਤੇ ਖਨੌਰੀ ਤੇ ਵਾਪਰਿਆ, ਉਸ ਸੰਦਰਭ ਦੇ ਵਿੱਚ ਕਿ ਇੱਕ ਸੌ ਪਚਾਸੀ ਟਰਾਲੀਆਂ ਚੋਰੀ ਹੋ ਗਈਆਂ ਤੇ ਡੱਲੇਵਾਲ ਵੀ ਕਹਿੰਦੇ ਆਪੇ ਹੀ ਚਲੇ ਗਏ ਹਸਪੀਟਲ ਦੇ ਵਿੱਚ ਵੀ ਮੈਨੂੰ ਦਾਖਲ ਕਰ ਲਓ ਜੀ। ਮਾਜਰਾ ਕੀ ਹੈ ਪੂਰਾ?
ਪ੍ਰਵੀਨ ਜੀ, ਜਦੋਂ ਕਿਸਾਨੀ ਦੇ ਉੱਤੇ, ਸ਼ੰਭੂ ਦੇ ਉੱਤੇ ਜਾਂ ਖਨੌਰੀ ਦੇ ਉੱਤੇ ਇਹਨਾਂ ਨੇ ਬੁਲਡੋਜ਼ਰ ਕਰੇਨਾਂ ਚਲਾਈਆਂ, ਧੂ ਖਿੱਚ ਧੂ ਕੀਤੀ, ਤੇ ਦੂਸਰੇ ਪਾਸੇ ਚੰਡੀਗੜ੍ਹ ਆਉਣ ਤੋਂ ਬਾਅਦ ਮੀਟਿੰਗ ਤੋਂ ਨਿਕਲੇ ਕਿਸਾਨਾਂ ਆਗੂਆਂ ਨੂੰ ਜਦੋਂ ਮੋਹਾਲੀ ਤੋਂ ਗ੍ਰਿਫਤਾਰ ਕੀਤਾ, ਤੇ ਉਸ ਤੋਂ ਬਾਅਦ ਲੱਗਾ ਕਿ ਪੰਜਾਬ ਦਾ ਹੁਣ ਸਭ ਤੋਂ ਵੱਡਾ ਮਾਮਲਾ, ਸਭ ਤੋਂ ਵੱਡਾ ਮੁੱਦਾ ਇਹੀ ਬਣ ਜਾ ਰਿਹਾ।
ਹਾਂਜੀ ਹਾਂਜੀ। ਹੂੰ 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 ਹੂੰ
ਪਰ ਉਸ ਸਭ ਦੇ ਦਰਮਿਆਨ ਮੀਡੀਆ ਦੇ ਵਿੱਚ ਜਾਂ ਸਿਸਟਮ ਦੇ ਵਿੱਚ ਜੇਕਰ ਕੋਈ ਚੀਜ਼ ਹਾਈਲਾਈਟ ਹੋ ਰਹੀ ਸੀ ਤਾਂ ਉਹ ਬਾਠ ਵਾਲਾ ਮੁੱਦਾ ਖੂਬ ਚੱਲ ਰਿਹਾ ਸੀ, ਕਰਨਲ ਬਾਠ।
ਹੂੰ
ਤੇ ਉਸ ਧਿਰ ਨੂੰ ਵੀ ਜਦੋਂ ਕਿ ਐਡੀ ਪਹੁੰਚ, ਅਪਰੋਚ, ਤਾਕਤ ਹੋਣ ਦੇ ਬਾਵਜੂਦ ਵੀ ਧਰਨਾ ਲਾਉਣਾ ਪਿਆ, ਸਾਬਕਾ ਫੌਜੀਆਂ ਨੂੰ ਸੜਕਾਂ ਤੇ ਬਹਿਣਾ ਪਿਆ, ਤੇ ਉਸ ਪ੍ਰਕਿਰਿਆ ਤੋਂ ਬਾਅਦ ਜਾ ਕੇ ਐਫ ਆਈ ਆਰ ਹੁੰਦੀ ਆ, ਤੇ ਹੁਣ ਇਕੱਤੀ ਤਰੀਕ ਨੂੰ ਕਹਿੰਦੇ ਮੁੱਖ ਮੰਤਰੀ ਨੇ ਟਾਈਮ ਦਿੱਤਾ ਜੀ ਮੁਲਾਕਾਤ ਦਾ।
ਜੀ
ਸੋ ਇਸ ਲਈ ਬੇਸ਼ੱਕ ਉਹ ਟ੍ਰੈਂਡਿੰਗ ਸੀ ਤਾਂ, ਪਰ ਇੱਕ ਉਹਦਾ ਵੀ ਪੱਖ ਇਹ ਵੀ ਦਿਖ ਰਿਹਾ ਸੀ ਕਿ ਐਂ ਨਹੀਂ, ਜੇ ਕਰਨਲ ਬਾਠ ਵਰਗਿਆਂ ਨੂੰ ਐਫ ਆਈ ਆਰ ਕਰਾਉਣ ਲਈ, ਉਹਦੇ ਪਰਿਵਾਰ ਨੂੰ ਐਫ ਆਈ ਆਰ ਕਰਾਉਣ ਲਈ ਇੰਨੀ ਜਦੋਜਹਿਦ ਕਰਨੀ ਪੈਂਦੀ ਹੈ, ਤਾਂ ਆਮ ਬੰਦੇ ਦੀ ਸੁਣਵਾਈ ਕਿੱਥੇ ਹੁੰਦੀ ਹੋਣੀ, ਇਹਦਾ ਅੰਦਾਜ਼ਾ ਸਪਸ਼ਟ ਲੱਗਦਾ।
ਜੀ ਜੀ ਬਿਲਕੁਲ।
ਪਰ ਇਹਦਾ ਮਤਲਬ ਇਹ ਨਹੀਂ ਸੀਗਾ ਕਿ ਜੇਕਰ ਉਹ ਖਬਰ ਨਹੀਂ ਦਿਖ ਰਹੀ ਕਿਸਾਨੀ ਵਾਲੀ ਤਾਂ ਉਹਦੇ ਵਿੱਚ ਕੁਝ ਹੋ ਨਹੀਂ ਰਿਹਾ।
ਹੂੰ
ਧਰਾਤਲ ਤੇ ਜਥੇਬੰਦੀਆਂ ਆਪਸ ਵਿੱਚ ਬੈਠਕਾਂ ਦਾ ਤਾਲਮੇਲ ਸ਼ੁਰੂ ਹੋ ਗਿਆ ਸੀਗਾ। ਐਸ ਕੇ ਐਮ ਨੇ ਕਾਲ ਦੇ ਦਿੱਤੀ ਹੈ, ਮਤਲਬ ਕਿ ਅਠਾਈ ਤਰੀਕ ਨੂੰ ਪੂਰੇ ਪੰਜਾਬ 'ਚ ਜ਼ਿਲ੍ਹਾ ਪੱਧਰ ਦੇ ਉੱਤੇ ਹੈ ਨਾ, ਸਰਕਾਰ ਦੇ ਪੂਰੇ ਸਿਸਟਮ ਦੇ ਖਿਲਾਫ, ਚਾਹੇ ਉਹ ਬੁਲਡੋਜ਼ਰ ਕਲਚਰ ਹੈ, ਚਾਹੇ ਇਨਕਾਊਂਟਰ ਹੈ, ਤੇ ਚਾਹੇ ਕਿਸਾਨੀ ਵਾਲੇ ਮਸਲੇ ਨੇ, ਹੈਂ ਜ਼ਬਰ ਜ਼ੁਲਮ ਦੇ ਖਿਲਾਫ ਪ੍ਰਦਰਸ਼ਨ ਕਰਨ ਦਾ।
ਹਾਂਜੀ
ਉਧਰ ਕਿਸਾਨ ਮਜ਼ਦੂਰ ਜਥੇਬੰਦੀ ਨੇ ਮੀਟਿੰਗਾਂ ਕਰਕੇ ਆਪਣਾ ਪ੍ਰੋਗਰਾਮ ਐਲਾਨ ਦਿੱਤਾ ਹੈ, ਤੇ ਜ਼ਿਲ੍ਹਾ ਪੱਧਰ ਤੇ, ਸ਼ਹਿਰ ਪੱਧਰ ਤੇ, ਕਸਬਾ ਪੱਧਰ ਤੇ ਜਥੇਬੰਦੀਆਂ ਆਪੋ ਆਪਣੀ ਸਮਰੱਥਾ ਅਨੁਸਾਰ ਪ੍ਰਦਰਸ਼ਨ ਕਰ ਰਹੀਆਂ।
ਹਾਂਜੀ। ਹੂੰ ਹੂੰ
ਪਰ ਜਿਹੜਾ ਦ੍ਰਿਸ਼ ਉਸ ਦਿਨ ਸੀਗਾ, ਉਹ ਦ੍ਰਿਸ਼ ਨੇ ਕਈ ਸਵਾਲ ਪੈਦਾ ਕੀਤੇ ਆ।
ਹੂੰ
ਸਵਾਲ ਇਹ ਹੈ ਕਿ ਕੀ ਸਰਕਾਰਾਂ ਦਾ ਕੰਮ ਹੁਣ ਚੋਰੀ ਕਰਨਾ ਵੀ ਹੋ ਗਿਆ?
ਹੂੰ
ਕੀ ਸਿਸਟਮ ਦਾ ਕੰਮ ਹੁਣ ਸਮਾਨ ਚੋਰੀ ਕਰਾਉਣਾ ਵੀ ਹੋ ਗਿਆ?
ਹੂੰ
ਕੀ ਪੁਲਿਸ ਰੱਖਿਆ ਲਈ ਹੁੰਦੀ ਹੈ ਕਿ ਚੋਰਾਂ ਨਾਲ ਮਿਲੀ ਹੁੰਦੀ ਹੈ?
ਜੀ।
ਮਤਲਬ ਮੂੰਹਾਂ ਤੇ ਕੱਪੜੇ ਬਣਾ ਕੇ ਟਰੈਲੀਆਂ ਨੂੰ ਮਤਲਬ ਟਰੈਕਟਰਾਂ ਨਾਲ ਪਾ ਕੇ ਤੁਸੀਂ ਲੈ ਕੇ ਜਾ ਰਹੇ ਹੋ ਤੇ ਪੁੱਛਣ ਤੇ ਕਹਿੰਦੇ ਹੋ ਜੀ ਸਾਨੂੰ ਤਾਂ ਦਿਹਾੜੀ ਤੇ ਲਿਆਏ ਨੇ ਜੀ, ਕੁੱਟ ਕੇ ਲਿਆਏ ਨੇ ਜੀ, ਤੇ ਪੁਲਿਸ ਵਾਲਾ ਕਹਿੰਦਾ ਨਹੀਂ ਜੀ ਧੂੜ ਪੈਂਦੀ ਹੈ ਨਾ ਤਾਂ ਮੂੰਹ ਢੱਕੇ ਨੇ।
ਹੂੰ ਹੂੰ
ਸੋ ਇਹ ਜਿਹੜਾ ਵਰਤਾਰਾ ਸੀਗਾ, ਉਸ ਤੋਂ ਬਾਅਦ ਫਿਰ ਵੀਡੀਓ ਸਾਹਮਣੇ ਆਉਣ ਲੱਗ ਗਈਆਂ ਕਿ ਵੀ ਆਹ ਤਾਂ ਐਮ ਐਲ ਏ ਦੇ ਗੈਰੇਜ 'ਚ ਖੜੀਆਂ ਨੇ ਟਰਾਲੀਆਂ, ਆਹ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਵਿਹੜੇ 'ਚ ਖੜੀਆਂ ਨੇ ਜੀ, ਆਹ ਪੰਚ ਲੈ ਗਿਆ ਜੀ, ਇੰਨੀਆਂ ਉਹਦੇ ਕੋਲ ਨੇ।
ਰਿਸ਼ਤੇਦਾਰ ਦੇ। ਹੂੰ
ਤੇ ਕੱਲ ਪੰਜਾਬ ਦੀ ਵਿਧਾਨ ਸਭਾ 'ਚ ਵਿਰੋਧੀ ਦੇ ਲੀਡਰ ਗਿਣਾ ਰਹੇ ਸੀ ਕਿ ਇੱਕ ਸੌ ਪਚਾਸੀ ਟਰਾਲੀਆਂ ਚੋਰੀ ਹੋਈਆਂ।
ਜੀ।
ਮਤਲਬ ਐਲ ਈ ਡੀ ਕੋਈ ਲਾਹ ਕੇ ਲੈ ਗਿਆ, ਫਰਿੱਜ ਕੋਈ ਲਾਹ ਕੇ ਲੈ ਗਿਆ, ਮੰਜੇ ਬਿਸਤਰੇ ਕੋਈ ਲੈ ਗਿਆ, ਹੈ ਨਾ, ਕੁਰਸੀਆਂ ਮੇਜ਼ ਕੋਈ ਲੈ ਗਿਆ, ਪੱਖਾ ਕੋਈ ਲੈ ਗਿਆ, ਗੱਦੇ ਕੋਈ ਚੱਕ ਕੇ ਲੈ ਗਿਆ, ਏਸੀ ਕੋਈ ਲੈ ਗਿਆ, ਸਿਲੰਡਰ ਲੈ ਗਿਆ, ਕੋਈ ਚੁੱਲ੍ਹਾ ਲੈ ਗਿਆ, ਸੋ ਕੋਈ ਤਰਪਾਲਾਂ ਲਾਹ ਕੇ ਲੈ ਗਿਆ, ਜਿਹਨੂੰ ਜੋ ਹੱਥ ਲੱਗ ਰਿਹਾ ਹੈ ਨਾ, ਕੂੜੇ ਵਾਲਾ ਕੂੜਾ ਲੈ ਕੇ ਜਾ ਰਿਹਾ ਤੇ ਹੈ ਨਾ ਕਬਾੜੀਏ ਵਾਲੇ ਕਬਾੜ ਵਾਲਾ ਸਮਾਨ ਚੱਕ ਕੇ ਲੈ ਕੇ ਜਾ ਰਹੇ ਨੇ, ਕਿਸੇ ਦਾ ਸਮਾਨ ਤੋੜ ਦਿੱਤਾ ਗਿਆ, ਭੰਨ ਦਿੱਤਾ ਗਿਆ।
ਚੁੱਲ੍ਹੇ, ਸਿਲੰਡਰ। ਹੂੰ। ਹੂੰ। ਹੂੰ।
ਪਰ ਮਤਲਬ ਕਿ ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਭਾਈ ਕਾਗਜ਼ ਦਿਖਾਓ, ਜਿਹੜਾ ਸਮਾਨ ਥਾਣੇ ਖੜਾ ਤਾਂ ਤੁਹਾਨੂੰ ਮਿਲੂਗਾ, ਹੈ ਨਾ।
ਹੂੰ, ਹੂੰ।
ਹੁਣ ਕਹਿੰਦੇ ਜੀ ਪੁਲਿਸ ਨੇ ਐਸਪੀ ਜਸਵੀਰ ਸਿੰਘ ਦੀ ਡਿਊਟੀ ਲਾਤੀ, ਨੋਡਲ ਅਫਸਰ ਨਿਯੁਕਤ ਕਰਤਾ, ਸੋ ਜਿਨ੍ਹਾਂ ਦਾ ਸਮਾਨ ਗੁੰਮ ਹੈ ਉਹ ਪਰਚੀ ਐਫ ਆਈ ਆਰ ਲਿਖਾ ਦਿਓ।
ਠੀਕ ਹੈ ਜੀ।
ਮਤਲਬ ਰਿਪੋਰਟ ਲਿਖਾਓਗੇ, ਉਹ ਤੋਂ ਬਾਅਦ ਵੀ ਤੁਸੀਂ ਕਹੋਗੇ ਜੀ ਪਛਾਣ ਲਿਆਓ ਜੀ, ਆਪਣੇ ਕਾਗਜ਼ ਲਿਆਓ ਤਾਂ ਹੀ ਤੁਹਾਨੂੰ ਦੇਵਾਂਗੇ।
ਹੂੰ, ਹੂੰ।
ਐਫ ਆਈ ਆਰ 'ਚ ਵੀ ਤੁਸੀਂ ਕਹੋਗੇ ਜੀ ਪਹਿਲਾਂ ਕਾਗਜ਼ ਲਿਆਓ ਜਿਹੜੀ ਚੀਜ਼ ਚੋਰੀ ਹੋਈ ਹੈ।
ਹਾਂਜੀ, ਹਾਂਜੀ।
ਸੋ ਇਸ ਲਈ ਇਹ ਸਾਰਾ ਡਰਾਮਾ ਜਿਹੜਾ ਕੀਤਾ ਜਾ ਰਿਹਾ, ਉਹਦੇ ਨਾਲ ਹੁਣ ਆਮ ਆਦਮੀ ਪਾਰਟੀ ਨੇ ਹੋਰ ਬਦਨਾਮੀ ਖੱਟ ਲਈ।
ਹੂੰ।
ਦੂਸਰੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੂੰ ਸਭ ਨੇ ਦੇਖਿਆ ਕਿ ਕਿਵੇਂ ਐਂਬੂਲੈਂਸ 'ਚ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਧੂ ਕੇ ਆਪ ਬੈਠ ਕੇ ਪੁਲਿਸ ਲੈ ਕੇ ਗਈ, ਤੇ ਉਹ ਤੋਂ ਬਾਅਦ ਕਦੇ ਪਟਿਆਲਾ, ਕਦੇ ਲੁਧਿਆਣਾ, ਕਦੇ ਜਲੰਧਰ, ਕਦੇ ਗੈਸਟ ਹਾਊਸ, ਕਦੇ ਸਰਕਾਰੀ ਹਸਪਤਾਲ, ਕਦੇ ਪ੍ਰਾਈਵੇਟ ਹਸਪਤਾਲ।
ਹੂੰ, ਹੂੰ।
ਹੁਣ ਜੀ ਪਟਿਆਲੇ ਇੱਕ ਪ੍ਰਾਈਵੇਟ ਹਸਪਤਾਲ ਦਾਖਲ ਨੇ ਜੀ। ਤੇ ਮਾਨਯੋਗ ਹਾਈ ਕੋਰਟ 'ਚ ਕੀ ਕਹਿੰਦੇ ਨੇ ਜੀ ਪੰਜਾਬ ਸਰਕਾਰ? ਨਹੀਂ ਜੀ, ਕਹਿੰਦੇ ਉਹ ਤਾਂ ਆਪ ਹੀ ਦਾਖਲ ਹੋਏ ਨੇ ਜੀ, ਸਾਡੇ ਤਾਂ ਉਹ ਹਿਰਾਸਤ 'ਚ ਨਹੀਂ ਗਏ ਜੀ, ਅਸੀਂ ਉਹਨਾਂ ਦੇ ਖਿਲਾਫ ਕੋਈ ਮਾਮਲਾ ਹੀ ਨਹੀਂ ਦਰਜ ਕੀਤਾ ਜੀ।
ਹੂੰ।
ਕਮਾਲ ਆ ਬਈ, ਜੇ ਡੱਲੇਵਾਲ ਆਪੇ ਦਾਖਲ ਹੋਇਆ ਫਿਰ ਮਤਲਬ ਕਿ ਉਹਦਾ ਪਰਿਵਾਰ ਕਿਉਂ ਨਹੀਂ ਉਹਨੂੰ ਮਿਲ ਸਕਿਆ ਅਜੇ ਤੱਕ, ਕਿਸੇ ਨੇੜੇ ਕਿਉਂ ਨਹੀਂ ਜਾਣ ਦਿੰਦੇ?
ਆਪੇ ਜੀ, ਬਿਲਕੁਲ। ਹੂੰ। ਸਹੀ।
ਮਤਲਬ ਇੰਨੇ ਦਿਨਾਂ ਦਾ ਭੁੱਖਾ ਭਾਣਾ ਬੰਦਾ ਰੋਜ਼ ਸ਼ਹਿਰ ਬਦਲੀ ਜਾਂਦਾ ਆਪੇ, ਹੈ ਕਿ ਅੱਜ ਮੈਨੂੰ ਉੱਥੇ ਲੈ ਜਾਓ, ਉੱਥੇ ਲੈ ਜਾਓ।
ਹੂੰ।
ਸੋ ਕਿਤੇ ਨਾ ਕਿਤੇ ਅੰਦਰ ਡਰ ਸੀ ਕਿ ਜੇ ਕਿਤੇ ਇੱਕ ਥਾਂ ਰੱਖਿਆ ਕਿਤੇ ਇਕੱਠ ਨਾ ਹੋ ਜਾਵੇ, ਕਿਤੇ ਕੋਈ ਪ੍ਰਦਰਸ਼ਨ ਨਾ ਸ਼ੁਰੂ ਹੋ ਜਾਵੇ, ਇਸ ਲਈ ਉਹਨੂੰ ਥਾਂ ਥਾਂ ਬਦਲਦੇ ਫਿਰ ਰਹੇ ਸੀ।
ਹੂੰ।
ਤੇ ਹੁਣ ਪਟਿਆਲੇ ਨੇ ਤੇ ਹੁਣ ਅਦਾਲਤ ਨੇ ਕਿਹਾ ਕਿ ਫਿਰ ਉਹਦੇ ਪਰਿਵਾਰ ਨੂੰ ਮਿਲਣ ਦਿਓ। ਮਤਲਬ ਕਦਮ ਕਦਮ ਤੇ ਝੂਠ, ਕਦਮ ਕਦਮ ਤੇ ਧੱਕਾ, ਕਦਮ ਕਦਮ ਤੇ ਵਧੀਕੀ ਤੇ ਕਦਮ ਕਦਮ ਤੇ ਕੋਝੀਆਂ ਚਾਲਾਂ।
ਹੂੰ। ਹੂੰ।
ਮੈਂ ਕਹਿੰਦਾ ਤੁਸੀਂ ਅੰਦੋਲਨ ਚੱਕਣ ਤੇ ਵੀ ਆ ਗਏ ਸੀ ਤਾਂ ਇਹ ਢੰਗ ਤਰੀਕਾ ਕਿਹੜਾ
ਹੂੰ, ਜੀ।
ਜਿਹੜਾ ਅਪਣਾਇਆ? ਇੱਕ ਪਾਸੇ ਪੁਲਿਸ ਅਫਸਰ ਚਾਚੇ ਦਾਦੇ ਤਾਏ ਐਂ ਦੱਸਦੇ ਨੇ ਉਹਨਾਂ ਨੂੰ, ਐ ਦੂਏ ਪਾਸੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਮੈਂ ਵੀ ਖੇਤੀ ਕੀਤੀ ਆ, ਮੈਂ ਤਾਂ ਤੁਹਾਡਾ ਸਹਾਇਕ ਕੀੜਾ, ਤੇ ਆਹ ਸਹਾਇਕ ਕੀੜੇ ਹੀ ਐਂ ਡੰਗ ਮਾਰਨਗੇ, ਫਿਰ ਹਿਸਾਬ ਲਾ ਲਓ ਕਿ ਦੂਜੇ ਕੀੜੇ ਦੁਸ਼ਮਣ ਕੀੜਿਆਂ ਦਾ ਕੀ ਹਾਲ ਹੋਊਗਾ।
ਹੂੰ। ਹਾਂਜੀ, ਹਾਂਜੀ।
ਸੋ ਇਸ ਸਥਿਤੀ ਦੇ ਵਿੱਚ ਕਿਸਾਨਾਂ ਦੇ ਮੂਹਰੇ ਹੁਣ ਵੱਡੀਆਂ ਚੁਣੌਤੀਆਂ ਵੀ ਨੇ, ਔਰ ਇਹ ਚੁਣੌਤੀ ਮੈਨੂੰ ਲੱਗਦਾ ਸਮੁੱਚੇ ਪੰਜਾਬ ਦੇ ਮੂਹਰੇ, ਕਿਉਂਕਿ ਜਿਹੜੀ ਧਿਰ ਵੰਗਾਰਦੀ ਸੀ, ਜਿਹੜੀ ਧਿਰ ਸਵਾਲ ਕਰਦੀ ਸੀ, ਜਦੋਂ ਸਰਕਾਰਾਂ ਉਹਨੂੰ ਮਸਲਣ ਤੇ ਆ ਜਾਣ ਤੇ ਇਹਦਾ ਮਤਲਬ ਬਾਕੀ ਫਿਰ ਕੋਈ ਸਵਾਲ ਨਹੀਂ ਕਰ ਸਕਣਗੇ।
ਹੂੰ, ਹੂੰ। ਸਹੀ ਸੀ।
ਇਹ ਸਾਰਿਆਂ ਲਈ ਬਾਤ ਆਉਣੀ ਆ।
ਹੂੰ।
ਤੇ ਦੂਜੀ ਗੱਲ, ਜਿਹੜੇ ਕਹਿੰਦੇ ਸੀ ਸਾਡੀ ਸਰਕਾਰ ਪਿੰਡਾਂ 'ਚੋਂ ਚੱਲਦੀ ਆ, ਹੁਣ ਇਹ ਭੁੱਲ ਜਾਣ ਕਿ ਪਿੰਡਾਂ 'ਚ ਵੜ ਲੈਣਗੇ।
ਹੂੰ।
ਇਹੋ ਜਿਹੀ ਕਾਰਵਾਈ ਕੀਤੀ, ਉਸ ਕਾਰਵਾਈ ਤੋਂ ਬਾਅਦ ਜਿਹੋ ਜਿਹੇ ਵੀਡੀਓ ਕਲਿੱਪ ਦ੍ਰਿਸ਼ ਆ ਰਹੇ ਨੇ ਸਮਾਨ ਨੂੰ ਲੈ ਕੇ,
ਹਾਂਜੀ, ਹਾਂਜੀ।
ਤੇ ਹੁਣ ਇੱਕ ਪਾਸੇ ਕਹਿੰਦੇ ਸੀ ਕਿ ਉੱਥੇ ਤਾਂ ਡੇਢ ਸੌ ਬੰਦਾ ਸੀ ਜੀ, ਤੁਸੀਂ ਤਿੰਨ ਸੌ, ਅਸੀਂ ਤਿੰਨ ਹਜ਼ਾਰ ਆ, ਤੇ ਹੁਣ ਕਹਿੰਦੇ ਜੀ ਅੱਠ ਸੌ ਪਹਿਲਾਂ ਰਿਹਾ ਕਰਦੇ, ਸਾਢੇ ਚਾਰ ਸੌ ਹੁਣ ਰਿਹਾ ਕਰਦੇ, ਫਿਰ ਇਹ ਕਿੱਥੋਂ ਚੱਕ ਲਏ ਭਾਈ ਇੰਨੇ ਬੰਦੇ?
ਹੂੰ ਜੀ।
ਸੋ ਇਸ ਲਈ ਹੁਣ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਐਮ ਐਲ ਏ ਸਣੇ ਮੰਤਰੀ ਸੰਤਰੀ ਫਿਲਹਾਲ ਪਿੰਡਾਂ 'ਚ ਵੜਨ ਜੋਗੇ ਨਹੀਂ ਹੈਗੇ। ਸੋ ਇਹ ਵਧੀਕੀ ਦਾ ਦ੍ਰਿਸ਼ ਇਹਨਾਂ ਦਾ ਬਾਹਰ ਟੈਲੀਵਿਜ਼ਨਾਂ ਤੇ, ਚੈਨਲਾਂ ਤੇ ਤੇ ਅੰਦਰ ਸੱਤਾਧਾਰੀ ਧਿਰ ਨੂੰ ਹੁੰਦੇ ਸਵਾਲਾਂ ਨੇ ਸਾਹਮਣੇ ਪ੍ਰਗਟਾ ਦਿੱਤਾ ਗਿਆ।
ਹੂੰ ਹੂੰ ਹਾਂਜੀ ਬਿਲਕੁਲ। ਦੇਖੋ, ਇਹ ਤਾਂ ਸ਼ਰਮਾ ਜੀ ਟਰਾਲੀਆਂ ਉਹ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਖੜੀਆਂ ਦਿਖ ਗਈਆਂ। ਜੇ ਤੁਸੀਂ ਟਰਾਲੀਆਂ ਨਹੀਂ ਦਵਾ ਰਹੇ ਤੇ ਤੁਸੀਂ ਸਿਲੰਡਰ ਕਿੱਥੋਂ ਦਵਾ ਦਿਓਗੇ, ਚੁੱਲ੍ਹੇ ਕਿੱਥੋਂ ਦਵਾ ਦਿਓਗੇ, ਮੰਜੇ, ਜਿਹੜਾ ਸਮਾਨ ਕਈ ਤਾਂ ਚਲੋ ਕਬਾੜ ਇਹਨਾਂ ਦੀਆਂ ਜੀਸੀਬੀਆਂ ਨੇ ਕਰਤਾ ਤੋੜਤਾ, ਜਿਹੜਾ ਭੰਨ ਭੰਨ ਕੇ ਕਬਾੜ ਬਣਾਤਾ ਉਹ ਉਹਦੀ ਭਰਪਾਈ ਕਿੱਥੋਂ ਕਰ ਦਿਓਗੇ ਤੁਸੀਂ?